ਪਹਿਲੇ ਤੇ ਸਾਡਾ ਮੇਨ ਬਾਜ਼ਾਰ ਬਣਿਆ ਘਰੋਟੇ ਦਾ। ਸਾਡੇ ਘਰੋਟੇ ਇੱਕ ਪਾਰਕ ਮੰਤਰੀ ਸਾਹਿਬ ਨੇ ਦਿੱਤਾ ਪੰਜਾਹ ਲੱਖ ਦੀ ਲਾਗਤ ਨਾਲ, ਜਿਹੜਾ ਨੀਂਹ ਪੱਥਰ ਰੱਖਿਆ ਗਿਆ ਆ। ਚਾਲੀ ਲੱਖ ਚਾਲੀ ਲੱਖ ਚਾਲੀ ਤੋਂ ਚੁਤਾਲੀ ਲੱਖ ਰੁਪਈਆ ਦਿੱਤਾ ਹੈ ਸਕੂਲ ਲਈ। ਤੇ ਉਸ ਤੋਂ ਬਾਅਦ ਕੰਮ ਬਹੁਤ ਜ਼ਿਆਦਾ ਮੰਤਰੀ ਸਾਹਿਬ ਨੇ ਕਰਾਏ ਨੇ ਅੱਠ ਦਸ ਮਹੀਨਿਆਂ 'ਚ। ਇੱਕ ਸਾਡਾ ਘਰੋਟੇ ਤੋਂ ਜੰਡੀ ਰੋਡ ਇੱਕ ਕਿਲੋਮੀਟਰ ਜੋ ਕੋਈ ਲਗਭਗ ਅਠਾਸੀ ਲੱਖ ਰੁਪਏ ਦੀ ਲਾਗਤ ਨਾਲ। ਜੈ ਸ਼੍ਰੀ ਰਾਮ। ਘਰੋਟੇ ਦੇ ਵਿੱਚ ਜਿਹੜੇ ਕੰਮ ਸ਼ੁਰੂ ਕਰਾਉਣ ਦੀ ਤੁਸੀਂ ਗੱਲ ਕਰਦੇ ਪਏ ਹੋ, ਕੰਮ ਸ਼ੁਰੂ ਸਭ ਤੋਂ ਪਹਿਲੇ ਤੇ ਸਾਡਾ ਮੇਨ ਬਾਜ਼ਾਰ ਬਣਿਆ ਘਰੋਟੇ ਦਾ, ਤੇ ਉਸ ਤੋਂ ਬਾਅਦ ਸਾਡੇ ਘਰੋਟੇ ਇੱਕ ਪਾਰਕ ਮੰਤਰੀ ਸਾਹਿਬ ਨੇ ਦਿੱਤਾ ਪੰਜਾਹ ਲੱਖ ਦੀ ਲਾਗਤ ਨਾਲ, ਜਿਹੜਾ ਨੀਂਹ ਪੱਥਰ ਰੱਖਿਆ ਗਿਆ ਆ। ਉਸ ਤੋਂ ਬਾਅਦ ਚਾਲੀ ਲੱਖ ਚਾਲੀ ਲੱਖ ਚਾਲੀ ਤੋਂ ਚੁਤਾਲੀ ਲੱਖ ਰੁਪਈਆ ਦਿੱਤਾ ਹੈ ਸਕੂਲ ਲਈ, ਜੋ ਪ੍ਰਾਇਮਰੀ ਸਕੂਲ ਨੂੰ ਦਿੱਤਾ ਆ। ਤੇ ਉਸ ਤੋਂ ਬਾਅਦ ਕੰਮ ਬਹੁਤ ਜ਼ਿਆਦਾ ਮੰਤਰੀ ਸਾਹਿਬ ਨੇ ਕਰਾਏ ਨੇ ਅੱਠ ਦਸ ਮਹੀਨਿਆਂ 'ਚ। ਇੱਕ ਸਾਡਾ ਘਰੋਟੇ ਤੋਂ ਜੰਡੀ ਰੋਡ ਇੱਕ ਕਿਲੋਮੀਟਰ ਜੋ ਕੋਈ ਲਗਭਗ ਅਠਾਸੀ ਲੱਖ ਰੁਪਏ ਦੀ ਲਾਗਤ ਨਾਲ ਬਣਿਆ। ਔਰ ਉਹਦੇ ਤੋਂ ਬਾਅਦ ਘਰੋਟੇ ਤੋਂ ਚੁਹਾਣਾ, ਉਹ ਵੀ ਰੋਡ ਦਾ ਕੰਮ ਚੱਲਿਆ ਹੋਇਆ ਜੋਰਾਂ ਸ਼ੋਰਾਂ 'ਚ। ਔਰ ਘਰੋਟੇ ਤੋਂ ਜੰਡੀ, ਉਹ ਵੀ ਕੰਮ ਜੋਰਾਂ ਸ਼ੋਰਾਂ 'ਚ ਚੱਲਿਆ ਹੋਇਆ ਹੈ। ਔਰ ਘਰੋਟੇ ਤੋਂ ਪੁਆਰਾਂ ਖੁੰਡੇ, ਉਹ ਵੀ ਰੋਡ ਦਾ ਕੰਮ ਜਿਹੜਾ ਆ ਜੋਰਾਂ ਸ਼ੋਰਾਂ 'ਚ ਚੱਲਿਆ ਹੋਇਆ ਆ। ਕੰਮ ਘਰੋਟੇ ਦੇ ਚੁਵੱਖੇ ਹੀ ਤੇ ਜੋਰਾਂ ਸ਼ੋਰਾਂ 'ਚ ਚੱਲੇ ਹੋਏ ਨੇ। ਇਹ ਸਾਰਾ ਹੀ ਕ੍ਰੈਡਿਟ ਜਿਹੜਾ ਜਾਂਦਾ ਹੈ ਮੰਤਰੀ ਸਾਹਿਬ ਨੂੰ ਜਾਂਦਾ ਹੈ। ਮੰਤਰੀ ਸਾਹਿਬ ਨੇ ਪਿੰਡ ਨੂੰ ਬਿਲਕੁਲ ਸੁੰਦਰ ਗ੍ਰਾਮ ਦੀ ਤਰ੍ਹਾਂ ਬਣਾਉਣਗੇ ਉਹ, ਤੇ ਮੈਂ ਆਸ ਵੀ ਕਰਦਾ ਕਿ ਬਣੇਗਾ ਵੀ ਔਰ ਸਾਰਾ ਹੀ ਪਿੰਡ, ਆਪਣਾ ਏਰੀਆ ਸਾਰਾ ਹੀ ਖੁਸ਼ ਹੋਏਗਾ। ਇਹ ਰੋਡ ਬਣਨ ਨਾਲ ਲਗਭਗ ਤੀਹ ਤੋਂ ਪੈਂਤੀ ਪਿੰਡਾਂ ਨੂੰ ਸਹੂਲਤ ਮਿਲੇਗੀ, ਬੱਚਿਆਂ ਨੂੰ ਆਉਣ ਜਾਣ ਲਈ ਸਕੂਲ ਦੇ ਵਿੱਚ ਸਹੂਲਤ ਮਿਲੇਗੀ। ਲਾਗੇ ਸਾਗੇ ਦੇ ਬੱਚੇ ਜਿੰਨੇ ਵੀ ਆ, ਇੱਥੇ ਆਪਣਾ ਸ੍ਰੀ ਹੰਸਰਾਜ ਸੀਨੀਅਰ ਸੈਕੰਡਰੀ ਸਕੂਲ ਘਰੋਟਾ, ਉਹਦੇ ਵਿੱਚ ਬੱਚੇ ਪੜ੍ਹਦੇ ਨੇ ਲਾਗੇ ਸਾਗੇ ਪਿੰਡਾਂ ਦੇ। ਔਰ ਉਹਦੇ ਨਾਲ ਸੜਕਾਂ ਬਣਨ ਨਾਲ, ਜਿਹੜੇ ਨੇ ਰੋਡ ਬਣਨ ਨਾਲ ਬੱਚਿਆਂ ਨੂੰ ਆਉਣ ਜਾਣ ਦੇ ਵਿੱਚ ਕੋਈ ਦਿੱਕਤਾਂ ਨਹੀਂ ਆਉਣਗੀਆਂ, ਜੋ ਕਿ ਬੱਚਿਆਂ ਨੂੰ ਬੜੀਆਂ ਦਿੱਕਤਾਂ ਸੀਗੀਆਂ। ਤੇ ਘਰੋਟੇ ਤੋਂ ਦੀਨਾਨਗਰ ਰੋਡ ਸਭ ਤੋਂ ਵੱਡਾ, ਜਿਹੜਾ ਕਿ ਲਗਭਗ ਉਹ ਬਣ ਰਿਹਾ ਨੌਂ ਕਰੋੜ ਕੁਝ ਰੁਪਈਆਂ 'ਚ ਰੋਡ ਬਣ ਰਿਹਾ। ਸਭ ਤੋਂ ਵੱਡਾ ਕੰਮ ਇਹ ਸਾਡਾ ਏਰੀਆ ਦਾ ਨਿਕਲਿਆ ਹੈ। ਇਹਦੇ ਬਣਨ ਨਾਲ ਸਾਡੇ ਕਾਲਜ ਔਰ ਮੈਡੀਕਲ ਔਰ ਹਰ ਚੀਜ਼ ਨੂੰ ਉਹਦੇ ਨਾਲ ਸਹੂਲਤਾਂ ਨੇ। ਤੇ ਰੋਡ ਬਣਨ ਨਾਲ ਹਰ ਬੰਦੇ ਨੂੰ ਜਿਹੜਾ ਕਿ ਲਗਭਗ ਦੋ ਘੰਟੇ ਇਸ ਟਾਈਮ ਤੇ ਲੱਗਦੇ ਪਏ ਨੇ ਜਾਣ ਨੂੰ, ਜਿਹੜਾ ਸਫ਼ਰ ਤੇਰਾਂ ਕਿਲੋਮੀਟਰ ਹੈ, ਔਰ ਇਦਾਂ ਜਿਹੜਾ ਹੈਗਾ ਆ ਕੁੱਲ ਉਹ ਪੰਦਰਾਂ ਮਿੰਟ ਦਾ ਰਸਤਾ ਆ, ਜਿਹੜਾ ਕਿ ਰੋਡ ਬਣਨ ਤੋਂ ਬਾਅਦ ਪੰਦਰਾਂ ਮਿੰਟ ਹੀ ਲੱਗਣਗੇ। ਏਰੀਆ ਨੂੰ ਬਹੁਤ ਖੁਸ਼ੀ ਹੈ ਔਰ ਮੈਂ ਆਪਣੇ ਵੱਲੋਂ, ਆਪਣੀ ਪੰਚਾਇਤ ਵੱਲੋਂ, ਆਪਣੇ ਪਿੰਡ ਵੱਲੋਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਏਰੀਏ ਦੀ ਡਿਵੈਲਪਮੈਂਟ ਕੀਤੀ ਹੈ ਔਰ ਆਪਣੇ ਹਲਕੇ ਦੇ ਵਿੱਚ ਨਾਂ ਰੋਸ਼ਨ ਕੀਤਾ ਹੈ। ਨਹੀਂ, ਅਜੇ ਲਾਇਬ੍ਰੇਰੀ ਦਾ ਜਿਹੜਾ ਕੰਮ ਹੈ, ਕੰਮ ਜਾਰੀ ਹੈ। ਉਹ ਕੁਝ ਦਿੱਕਤਾਂ ਆਉਣ ਨਾਲ ਕੰਮ ਰੁਕਿਆ ਹੋਇਆ ਸੀ, ਹੁਣ ਕੰਮ ਫਿਰ ਚੱਲਿਆ ਹੋਇਆ ਹੈ ਔਰ ਲਾਇਬ੍ਰੇਰੀ ਜਿੰਨੀ ਛੇਤੀ ਤੋਂ ਛੇਤੀ ਹੁੰਦੀ ਹੈ, ਉਹ ਵੀ ਮਿਲ ਜਾਣੀ ਹੈ। ਯਾਨੀ ਕਿ ਕੰਮ ਹੀ ਬੜੇ ਨੇ ਉਹਦੇ ਵਿੱਚ, ਮੇਰੇ ਵੱਲੋਂ ਦੇਰੀ ਹੋ ਰਹੀ ਹੈ, ਮੰਤਰੀ ਸਾਹਿਬ ਵੱਲੋਂ ਕੋਈ ਦੇਰੀ ਨਹੀਂ ਹੈਗੀ। ਵੀ ਦੇਰ ਤੋਂ ਸੀਗੀ, ਇੱਕ ਵਾਰ ਸਤਾਰਾਂ ਦੇ ਵਿੱਚ ਇਹਨੂੰ ਪੱਚ ਪੁੱਚ ਲੱਗੇ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਉਹਦੇ ਤੋਂ ਬਾਅਦ ਇਹ ਰੋਡ ਟੁੱਟਿਆ ਹੀ ਆਇਆ ਹੈ ਔਰ ਮੰਤਰੀ ਸਾਹਿਬ ਉਹਨਾਂ ਨੇ ਹੁਣ ਇਸ ਟਾਈਮ ਤੇ ਆ ਕੇ ਰੋਡ ਉਹ ਪਲੇਨ ਰੋਡ ਦੇ ਵਿੱਚ ਪਾਇਆ ਹੈ, ਜੋ ਕਿ ਪੰਜਾਬ ਸਰਕਾਰ ਨੇ ਲਗਭਗ ਚਾਰ ਹਜ਼ਾਰ ਕਰੋੜ ਰੁਪਏ ਦਾ ਬਜਟ ਹੈ ਸੜਕਾਂ ਦਾ, ਜਿਹੜਾ ਕਿ ਲਗਭਗ ਵੀਹ ਹਜ਼ਾਰ ਕਿਲੋਮੀਟਰ ਰੋਡ ਬਣਨੇ ਨੇ ਤੇ ਉਹਦੇ ਵਿੱਚ ਜਿਹੜਾ ਗਰੋਟੇ ਦਾ ਜਿਹੜਾ ਰੋਡ, ਸਭ ਤੋਂ ਵੱਡਾ ਰੋਡ ਗਰੋਟੇ ਦਾ ਆ, ਜਿਹੜਾ ਗਰੋਟਾ ਥਰੂ ਦੀਨਾਨਗਰ, ਜਿਹੜਾ ਕਿ ਨੌਂ ਕਰੋੜ ਦਾ। ਗਰੋਟੇ ਜੀ ਇਹ ਆਂਦੀ ਲੇਖਾ ਕੰਮ ਬਸ ਜੀ, ਇਹ ਮੰਤਰੀ ਸਾਹਿਬ ਦਾ ਆਸ਼ੀਰਵਾਦ ਹੈ ਔਰ ਬਾਕੀ ਸਾਡਾ ਜਿਹੜੀ ਪੰਚਾਇਤ ਹੈ ਇੱਕਦਮ ਚਟਾਨ ਦੀ ਤਰ੍ਹਾਂ ਖੜੀ ਹੈ ਮੇਰੇ ਨਾਲ ਔਰ ਮੇਰਾ ਪਿੰਡ ਮੇਰਾ ਪਰਿਵਾਰ ਹੈ ਔਰ ਮੇਰਾ ਪਿੰਡ ਪੂਰਾ ਮੇਰੇ ਨਾਲ ਹੈ। ਕਾਰਨ ਇਹ ਹੈ ਕਿ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਹੈ, ਸਿਰਫ ਇੱਕ ਉਹਨਾਂ ਨੂੰ ਇਹ ਹੁੰਦਾ ਕਿ ਲੈ ਵੀ ਕਿਸੇ ਨੇ ਵੀ ਸਾਡੀ ਉਹਨਾਂ ਦੀ ਕੋਈ ਬਜ਼ੁਰਗਾਂ ਦੀ ਅੱਜ ਕੱਲ ਘਰ ਦੇ ਬਾਂਹ ਨਹੀਂ ਫੜਦੇ ਤੇ ਆਪਾਂ ਪੰਚਾਇਤ ਇਹ ਜਿਹੜੀ ਬਣੀ ਹੈ ਨਵੇਂ ਹੀ ਕੰਮ ਕਰੇਗੀ ਔਰ ਨਵੇਂ ਉਪਰਾਲੇ ਕਰੇਗੀ। ਬਜ਼ੁਰਗਾਂ ਨੂੰ ਇਸ ਕਰਕੇ ਕੀਤਾ, ਉਹਨਾਂ ਨੂੰ ਮਾਨ ਸਨਮਾਨ ਦਿੱਤਾ ਗਿਆ ਆ ਔਰ ਇਸ ਕਰਕੇ ਉਹਨਾਂ ਨੂੰ ਕੀਤਾ ਕਿ ਉਹ ਸਾਡੇ ਬਜ਼ੁਰਗ ਨੇ ਔਰ ਅਸੀਂ ਉਹਨਾਂ ਕੋਲੋਂ ਸਿੱਖਿਆ ਲੈ ਕੇ ਚੱਲਣਾ ਅੱਗੇ ਅੱਗੇ। ਮੈਂ ਗਰੋਟੇ ਵਾਸੀਆਂ ਨੂੰ ਇਹੋ ਹੀ ਮੈਸੇਜ ਦੇਣਾ ਚਾਹੁੰਦਾ ਆ ਕਿ ਮੇਰਾ ਪਿੰਡ ਮੇਰਾ ਪਰਿਵਾਰ ਹੈ, ਕਿਸੇ ਨੂੰ ਵੀ ਕਿਸੇ ਚੀਜ਼ ਦੀ ਵੀ ਜ਼ਰੂਰਤ ਹੈ, ਮੈਂ ਉਹਨਾਂ ਦੇ ਨਾਲ ਆ, ਚਟਾਨ ਦੀ ਤਰ੍ਹਾਂ ਖੜਾ ਆ ਔਰ ਮੈਂ ਵੀ ਖੜਾ, ਮੇਰੀ ਪੂਰੀ ਪੰਚਾਇਤ ਖੜੀ ਹੈ। ਜਦੋਂ ਮਰਜ਼ੀ ਆਓ, ਜੋ ਮਰਜ਼ੀ ਮੇਰੇ ਕੋਲੋਂ ਆਓ, ਵਧੀਆ ਆਪਣੇ ਹੱਕ ਲਈ, ਗਰੋਟੇ ਦੇ ਹੱਕ ਲਈ ਜਿਹੜਾ ਮਰਜ਼ੀ ਕੰਮ ਕਰਾ ਲਓ, ਉਹਦੇ ਲਈ ਕੋਈ ਮਨਾ ਨਹੀਂ ਹੈ ਕਿਸੇ ਨੂੰ ਵੀ। ਜਦੋਂ ਮਰਜ਼ੀ ਆ ਕੇ ਮੇਰੇ ਕੋਲੋਂ ਗਰੋਟੇ ਦੇ ਹੱਕ ਲਈ, ਏਰੀਏ ਦੇ ਹੱਕ ਲਈ, ਬੱਚਿਆਂ ਦੇ ਹੱਕ ਲਈ ਜਿਹੜਾ ਮਰਜ਼ੀ ਕੰਮ ਕਰਵਾ ਸਕਦੇ ਮੇਰੇ ਕੋਲ। ਆਸ ਕਰਦਾ ਮੈਂ ਕਿ ਗਰੋਟੇ ਦਾ ਨਕਸ਼ਾ ਆਪਾਂ ਬਦਲਾਂਗੇ ਔਰ ਗਰੋਟੇ ਦੇ ਵਿੱਚ ਲਗਭਗ ਇੱਕ ਸੌ ਪਚਵੰਜਾ ਕਿੱਲੇ ਜ਼ਮੀਨ ਹੈ, ਜਿਹਦੇ ਵਿੱਚੋਂ ਮੈਂ ਨੱਬੇ ਕਿੱਲੇ ਜ਼ਮੀਨ ਕਢਵਾ ਚੁੱਕਿਆ ਆ। ਕੁਝ ਜ਼ਮੀਨਾਂ ਮੈਂ ਵਾਹ ਲਈਆਂ ਨੇ, ਕੁਝ ਮੇਰੀਆਂ ਵਾਹਣ ਵਾਲੀਆਂ ਨੇ ਔਰ ਲਗਭਗ ਪੰਜਾਹ ਤੋਂ ਸੱਠ ਕਿੱਲੇ ਜ਼ਮੀਨ ਅਜੇ ਥੋੜੀ ਜਿਹੀ ਨਿਸ਼ਾਨਦੇਹੀ ਕਰਾਉਣ ਵਾਲੀ ਹੈ ਔਰ ਗੜੇ ਆ ਲੋਕਾਂ ਦੇ ਔਰ ਪਲਾਟ ਆ ਲੋਕਾਂ ਦੇ, ਉਹਨਾਂ ਦੀ ਸਾਰਿਆਂ ਦੀ ਨਿਸ਼ਾਨਦੇਹੀ ਹੋਏਗੀ ਤੇ ਗਰੋਟਾ ਨਵੀਂ ਦਿਸ਼ਾ ਵੱਲ ਜਾ ਰਿਹਾ ਤੇ ਜਾਂਦਾ ਲੱਭ- ਦਿਖੇਗਾ ਵੀ ਤੁਹਾਨੂੰ ਥੋੜੇ ਕੁਝ ਟਾਈਮ ਬਾਅਦ। ਮੈਂ ਜੀ ਗਰੋਟਾ ਹੀ ਸਾਡੇ ਲਈ ਸਾਡਾ ਪਿੰਡ ਹੈ, ਪੰਜਾਬ ਦੇ ਵਿੱਚ ਸਭ ਤੋਂ ਪਹਿਲੇ ਆਪਣਾ ਪਿੰਡ ਹੈ, ਜਿਹਦੀ ਸਾਡੀ ਜਨਮ ਭੂਮੀ ਹੈ। ਇਹਨੂੰ ਆਪਾਂ ਰੰਗਲਾ ਬਣਾਵਾਂਗੇ ਤੇ ਸਾਡਾ ਜਿਹੜਾ ਗਰੋਟੇ ਦਾ ਨਾਂ ਚੰਡੀਗੜ੍ਹ ਤੱਕ ਵੀ ਵੱਜਿਆ ਆ ਔਰ ਉੱਥੋਂ ਮੈਂ ਮੈਨੂੰ ਸਨਮਾਨਿਤ ਵੀ ਕੀਤਾ ਸੀ ਚੰਡੀਗੜ੍ਹ ਵਿੱਚ ਤੇ ਸਭ ਤੋਂ ਜ਼ਿਆਦਾ ਕੰਮ ਜਿਹੜੇ ਨੇ ਸਾਡੇ ਗਰੋਟੇ ਦੇ ਹੋਏ ਸੀ। ਔਰ ਉਸ ਤੋਂ ਬਾਅਦ ਮੈਂ ਕਹਿਣਾ ਕਿ ਆਪਣੇ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਅਗਰ ਕੋਈ ਕੰਮ ਜ਼ਿਆਦਾ ਹੋਣ ਤੇ ਗਰੋਟਾ ਪਿੰਡ ਆਵੇ ਤੇ ਜੋ ਵੀ ਹੋਵੇ ਇਹਦੇ ਵਿੱਚ ਗਰੋਟੇ ਦੇ ਵਿੱਚ ਵਧੀਆ ਤੋਂ ਵਧੀਆ ਸਭ ਕੁਝ ਹੋਵੇ, ਸਾਫ ਸੁਥਰਾ ਪਿੰਡ ਮਿਲੇ ਤੇ ਗਰੋਟਾ ਮਿਲੇ, ਇਹ ਇਹੋ ਹੀ ਆਸ ਹੈ ਮੇਰੀ।